ਪੰਜਾਬ ਵਿੱਚ ਗੁੰਡਾਗਰਦੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲ ਖੜ੍ਹਾ ਕਰਦਾ ਇੱਕ ਅਜਿਹਾ ਮਾਮਲਾ ਪਿੰਡ ਬਹਾਦਰਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਦਿਨ ਦਿਹਾੜੇ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਵੀਡੀਓ ਵਿੱਚ ਆਪਣੇ ਦਰਦ ਨੂੰ ਬਿਆਨ ਕਰਦੇ ਇਸ ਵਿਅਕਤੀ ਦੇ ਦੱਸਣ ਅਨੁਸਾਰ ਕਣਕ ਵੱਢਦੇ ਸਮੇਂ 25 ਤੋਂ 30 ਹਥਿਆਰਬੰਦ ਵਿਅਕਤੀਆਂ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ। ਅਣਪਛਾਤੇ ਹਥਿਆਰਬੰਦ ਵਿਅਕਤੀਆਂ ਵੱਲੋਂ ਉਹਨਾਂ ਮਜ਼ਦੂਰਾਂ ਨੂੰ ਡਰਾਇਆ ਧਮਕਾਇਆ ਗਿਆ ਅਤੇ ਫਿਰ ਕਣਕ ਦਾ ਭਰਿਆ ਟਰਾਲਾ ਲੈ ਕੇ ਫਰਾਰ ਹੋ ਗਏ।
ਕੀ ਨਾਮ ਆਪਣਾ?
ਕਰਮਜੀਤ ਸਿੰਘ।
ਕਿਹੜਾ ਪਿੰਡ ਆ?
ਬਹਾਦਰ ਕੇ।
ਤੇ ਕਿਵੇਂ ਤੁਸੀਂ ਅੱਜ ਮੀਡੀਆ ਬੁਲਾਇਆ, ਕੀ ਗੱਲਬਾਤ ਹੋਈ ਹੈ ਸਾਰੀ?
ਸਰ, ਅਸੀਂ ਕੱਲ੍ਹ ਇੱਥੇ ਕਣਕ ਵੱਢਦੇ ਸੀ ਉੱਥੇ।
ਅੱਛਾ।
ਆਹ ਫਾਰਮ ਤੇ।
ਅੱਛਾ।
ਬੈਠੇ ਸੀਗੇ ਤੇ 25-30 ਬੰਦੇ ਆਏ ਆ।
ਅੱਛਾ।
ਤੇ ਹਥਿਆਰਬੰਦ ਸੀਗੇ, ਕਿਸੇ ਕੋਲ ਰਫਲਾਂ ਸੀ, ਕਿਸੇ ਕੋਲ ਪਿਸਤੌਲ ਸੀਗੇ।
ਅੱਛਾ।
ਤੇ ਉਹ ਆ ਕੇ ਇੱਥੇ ਸਾਨੂੰ ਦਬਕੇ ਦੁਬਕੇ ਲਾ ਕੇ ਗਏ ਆ ਤੇ ਸਾਡਾ ਟਰਾਲਾ ਖੋਹ ਕੇ ਲੈ ਗਿਆ।
ਅੱਛਾ।
3630 ਫੋਰਡ ਟਰੈਕਟਰ ਆ ਹਾਲੈਂਡ।
ਅੱਛਾ।
ਤੇ 5-6 ਕਿੱਲਿਆਂ ਦੀ ਕਣਕ ਸੀਗੀ ਉਹਦੇ ਵਿੱਚ।
ਅੱਛਾ।
ਤੇ ਸਾਨੂੰ ਵੀ ਦਬਕੇ ਦੁਬਕੇ ਲਾਉਂਦੇ ਰਹੇ ਵੀ ਇੱਥੇ ਕਣਕ ਨਹੀਂ ਵੱਢਣੀ, ਅਸੀਂ ਐਂ ਕਰ ਦਿਆਂਗੇ, ਬੰਦਾ ਮਾਰ ਦਿਆਂਗੇ, ਗੋਲੀ ਮਾਰ ਦਿਆਂਗੇ।
ਅੱਛਾ।
ਹਾਂਜੀ।
ਤੇ ਤੁਹਾਡਾ ਕੋਈ ਰੌਲਾ ਰੂਲਾ ਚੱਲਦਾ?
ਨਹੀਂ ਜੀ, ਸਾਡਾ ਤਾਂ ਕੋਈ ਰੌਲਾ ਨਹੀਂ ਚੱਲਦਾ।
ਕਿਸੇ ਨਾਲ?
ਨਹੀਂ ਜੀ।
ਕੋਈ ਦੁਸ਼ਮਣੀ?
ਨਹੀਂ ਦੁਸ਼ਮਣੀ।
ਤੇ ਫਿਰ ਕਿਵੇਂ ਲੈ ਗਏ ਆ?
ਇਹ ਪਤਾ ਨਹੀਂ ਜੀ, ਉਹ ਕਹਿੰਦੇ ਸਾਡਾ ਉਹ ਮਾਲਕਾਂ ਨਾਲ ਆ ਰੌਲਾ ਕਿਸੇ ਨਾਲ, ਤੇ ਅਸੀਂ ਤਾਂ ਠੇਕੇ ਵਾਲੀ ਲਈ ਆ, ਹੈਗਾ ਮੁੰਡਾ ਲਾਡੀ, ਲਾਡੀ, ਸਿੱਧਾ ਨਾਂ ਤਾਂ ਮੈਂ ਜਾਣਦਾ ਨਹੀਂ।
ਅੱਛਾ।
ਤੇ ਉਹਦੇ ਨਾਲ ਮੈਂ ਲੱਗਿਆ 6 ਮਹੀਨਿਆਂ ਤੋਂ।
ਅੱਛਾ।
ਹਾਂ। ਅਸੀਂ ਝੋਨਾ ਵੱਢਿਆ ਵੀ ਸੀ ਅੱਗੇ, ਫਿਰ ਕਣਕ ਬੀਜੀ ਆ।
ਅੱਛਾ।
ਤੇ ਹੁਣ ਕਣਕ ਵੱਢਦੇ ਸੀਗੇ।
ਅੱਛਾ, ਤੇ ਵੱਢਣ ਤੇ ਟਰਾਲਾ ਤੇ ਟਰੈਕਟਰ ਦੋਵੇਂ ਚੀਜ਼ਾਂ ਲੈ ਗਏ?
ਹਾਂਜੀ, ਦੋਵੇਂ ਲੈ ਗਏ। ਉਹ ਮੰਗੇ ਹੋਏ ਸੀਗੇ, ਟਰੈਕਟਰ ਉੱਥੋਂ ਮੰਗਿਆ ਫਿਰੋਜ਼ਪੁਰੋਂ।
ਅੱਛਾ।
ਟਰਾਲੀ ਤੋਂ ਸੁੱਖੇ ਸਰਪੰਚ ਦੀ ਮੰਗੀ ਹੈ ਪਿੰਡੋਂ ਬਾਦਲ।
ਅੱਛਾ।
ਤੇ 5-6 ਕਿੱਲਿਆਂ ਦੀ ਕਣਕ ਆ ਉਹਦੇ ਵਿੱਚ।
ਇਹਦੇ ਬਾਰੇ ਕੋਈ ਥਾਣੇ ਇਤਲਾਹ ਦਿੱਤੀ ਹੈ?
ਹਾਂਜੀ, ਗਿੱਦੜਪਿੰਡੀ ਰਿਪੋਰਟ ਦਿੱਤੀ ਹੈ।
ਅੱਛਾ, ਤੇ ਕੀ ਬਣਿਆ ਉਹ ਰਿਪੋਰਟ ਦਾ?
ਪਤਾ ਨਹੀਂ ਜੀ, ਅਜੇ ਕੁਝ ਨਹੀਂ ਬਣਿਆ।
ਅੱਛਾ, ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨਾ, ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸਾਡੀ ਕਣਕ ਵਢਾਈ ਜਾਵੇ।
ਅੱਛਾ, ਕਣਕ ਅਜੇ ਵੱਢਣ ਵਾਲੀ ਵੀ ਖੜੀ ਹੈ?
ਹਾਂਜੀ, ਖੜੀ ਹੈ ਅਜੇ, 25-26 ਕਿੱਲੇ ਖੜੀ ਹੈ ਵੱਢਣ।
ਅੱਛਾ, ਉਹ ਕਿਉਂ ਖੜੀ ਹੈ?
ਉਹ ਰੋਕ ਕੇ ਗਏ ਆ, ਕਹਿੰਦੇ ਅਸੀਂ ਗੋਲੀ ਮਾਰ ਦੇਣੀ ਜੇ ਵੱਢੀ ਤਾਂ।
ਅੱਛਾ।
ਹਾਂਜੀ।
ਉਹਨਾਂ ਵਿੱਚੋਂ ਕਿਸੇ ਬੰਦੇ ਦਾ ਤੁਹਾਨੂੰ ਜੱਜਮੈਂਟ ਹੈ ਵੀ ਆਹ ਬੰਦਾ ਸੀ?
ਨਹੀਂ ਜੀ, ਮੈਂ ਤਾਂ ਪਹਿਲੀ ਵਾਰ ਦੇਖਿਆ ਉਹ ਬੰਦਾ।
ਅੱਛਾ।
ਹਾਂਜੀ।
ਅਣਪਛਾਤੇ ਬੰਦੇ ਹੀ ਸੀ?
ਅਣਪਛਾਤੇ ਸੀਗੇ।
ਅੱਛਾ, ਕਿੰਨੇ ਕੁ ਬੰਦੇ ਸੀ ਸਾਰੇ?
25-30 ਸੀ।
ਅੱਛਾ, ਤੇ ਕੀ ਉਹਨਾਂ ਕੋਲ ਹਥਿਆਰ ਕੀ ਸੀ?
ਚਾਰ ਗੱਡੀਆਂ ਸੀਗੀਆਂ।
ਅੱਛਾ।
ਹਥਿਆਰ ਪਿਸਟਲ ਸੀਗੇ ਤੇ ਰਫਲਾਂ ਸੀਗੀਆਂ।
ਅੱਛਾ।
ਹਾਂਜੀ। ਸਾਰੇ ਹਥਿਆਰਬੰਦ ਸੀਗੇ ਜਿੰਨੇ ਬੰਦੇ।
ਅੱਛਾ।
ਹਾਂਜੀ। ਲੱਗਿਆ ਖੜਾ।
ਅੱਛਾ।
ਇੱਧਰ ਅਜੇ ਖੜੀ ਆ, ਬਾਕੀ ਸਾਰੀ ਵੱਢ।
ਕਿੰਨੇ ਕੁ ਕਿੱਲਿਆਂ ਦੀ ਕਣਕ ਸੀ ਜਿਹੜੀ ਲੈ ਗਏ?
ਇਹ 5-6 ਕਿੱਲਿਆਂ ਦੀ ਸੀਗੀ ਜੀ। ਵੱਡਾ ਟਰਾਲਾ ਭਰਿਆ ਹੋਇਆ ਸੀਗਾ।
ਅੱਛਾ।
ਮੰਡੀ ਲਿਜਾਣਾ ਹੀ ਸੀਗਾ, ਬਸ ਇੱਧਰੋਂ ਆਈਆਂ ਚਾਰ ਗੱਡੀਆਂ।
ਅੱਛਾ।
ਤੇ ਇੱਥੋਂ ਦਬਾ ਦਬ ਖੋਹ ਕੇ ਤੇ ਦਬਕੇ ਦੁਬਕੇ ਲਾ ਕੇ ਲੈ ਗਏ।
ਅੱਛਾ।
ਹਾਂਜੀ।
ਤੁਸੀਂ ਕੋਈ ਪਿੱਛਾ ਨਹੀਂ ਕੀਤਾ ਉਹਨਾਂ ਦਾ?
ਨਹੀਂ, ਸਾਨੂੰ ਇੱਥੋਂ ਇਹ ਕਹਿ ਕੇ ਗਏ ਵੀ ਅਸੀਂ ਗਿੱਦੜਪਿੰਡੀ ਚੌਂਕੀ ਲੈ ਕੇ ਚੱਲੇ ਆਂ ਟਰਾਲੀ।
ਅੱਛਾ।
ਉੱਥੇ ਆ ਜਾਓ, ਉੱਥੇ ਆਪਾਂ ਨਿਬੇੜਦੇ ਆਂ।
ਅੱਛਾ।
ਅਸੀਂ ਕਿਹਾ ਚੱਲ ਗਿੱਦੜਪਿੰਡੀ ਲੈ ਕੇ ਚੱਲਿਆ। ਉਹ ਤਾਂ ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਉਹਦਾ ਬੰਨੋ ਬੰਨ ਪਾ ਕੇ ਇੱਧਰੋਂ ਟਰਾਲੀ ਭਜਾ ਕੇ ਲੈ ਚੱਲਿਆ ਤੇ ਗੱਡੀਆਂ ਸਿੱਧਾ ਮੰਡੀ ਵਾਲੇ ਰਾਹ ਲਾ ਲਈਆਂ।
ਕਿਹੜੇ ਪਿੰਡ ਦੀ ਸੀ ਇਹ?
ਇਹ ਜਿਹਨੇ ਬੀਜੀ ਆ?
ਹਾਂ।
ਇਹ ਮੁੰਡਾ ਲਾਡੀ ਆ ਪੱਟੀ ਤੋਂ।
ਅੱਛਾ, ਪੱਟੀ ਤੋਂ?
ਹਾਂਜੀ, ਹਾਂਜੀ।
ਅੱਛਾ।
ਹਾਂਜੀ। ਮੈਂ ਉਹਦੇ ਨਾਲ ਲੱਗਿਆ 6 ਮਹੀਨੇ।
ਅੱਛਾ, 6 ਮਹੀਨੇ। ਅੱਛਾ।
ਤੇ ਕੱਲ੍ਹ ਬੰਦੇ ਆਏ ਸੀ 4 ਕੁ ਵਜੇ ਜੀ।
ਅੱਛਾ।
ਅਸੀਂ ਕਣਕ ਵਢਾ ਰਹੇ ਸੀਗੇ ਜੀ।
ਅੱਛਾ।
ਤੇ ਦੋ ਕੋਲੇ ਪਿਸਤੌਲ ਸੀ, ਦੋ ਕੋਲੇ ਹੈਗੇ ਸੀ ਪਿਸਤੌਲ ਜੀ।
ਅੱਛਾ।
ਤੇ ਉਹਨਾਂ ਸਾਡੇ ਫੋਨ ਵੀ ਖੋਹ ਲਿਆ ਜੀ।
ਅੱਛਾ।
ਤੇ ਸਾਨੂੰ ਸਾਰਿਆਂ ਨੂੰ ਘੇਰਾ ਪਾ ਲਿਆ ਜੀ।
ਅੱਛਾ।
ਤੇ ਟਰਾਲਾ ਭਰਿਆ ਕਣਕ ਦਾ ਸੀਗਾ, ਉਹ ਟਰਾਲਾ ਟਰੈਕਟਰ ਹੀ ਲੈ ਗਿਆ ਜੀ।
ਅੱਛਾ।
ਤੇ ਸਾਨੂੰ ਧਮਕੀਆਂ ਧਮਕੀਆਂ ਦੇ ਗਏ ਜੀ, ਅੱਗੇ ਤੋਂ ਤੁਸੀਂ ਕੰਬਾਈਨ ਵਾਲੀ, ਕੰਬਾਈਨ ਨੂੰ ਵੀ ਅੱਗ ਲਾ ਦਾਂਗੇ, ਤੁਹਾਨੂੰ ਵੀ ਗੋਲੀ ਮਾਰ ਦਾਂਗੇ।
ਕਿਹੜੇ ਪਿੰਡ ਦੀ ਗੱਲ ਆ?
ਇਹ ਬਹਾਦਰ ਕਿਆਂ ਦੀ, ਇਹ ਕਿਸ਼ਨਪੁਰਾ ਪਿੰਡ ਬਹਾਦਰ ਕੇ ਜੀ।
ਤੇ ਕਿਹਦੀ ਕਣਕ ਕਿਹਦੀ ਸੀ?
ਇਹ ਕਣਕ ਤਾਂ ਲਾਡੀ ਗਏ ਦੀ ਸੀਗੀ, ਉਹ ਕੀ ਠੇਕੇ ਤੇ ਲਈ ਹੋਈ ਸੀ ਬੰਦੇ ਨੇ।
ਅੱਛਾ।
ਅਸੀਂ ਤਾਂ ਉਹਦੇ ਕਹਿਣ ਤੇ ਵਢਾ ਰਹੇ ਸੀਗੇ ਜੀ।
ਅੱਛਾ।
ਤੇ ਪਿੱਪਲ ਸਿੰਘ ਨੂੰ ਨਾ ਅਸੀਂ ਜਾਣਦੇ ਹੀ ਨਾ ਅਸੀਂ।
ਠੀਕ ਆ।
ਮਤਲਬ ਕਿ ਹਾਂਜੀ, ਹਾਂਜੀ। ਅੱਛਾ। ਸਾਡਾ ਲਾਡੀ ਦੀ, ਕੀ ਨਾਂ, ਅਮਰਜੀਤ ਸਿੰਘ ਹੋਏਗਾ ਬੰਦਾ, ਉਹਦੇ ਨਾਲ ਅਸੀਂ ਦਿਹਾੜੀ ਲੱਗੇ ਜੀ। ਹਾਂਜੀ।
ਅੱਛਾ।
ਤੇ ਬਾਕੀ ਉਹ ਦੁਪਹਿਰੇ ਆਏ ਨੇ ਤੇ ਟਰੈਕਟਰ ਵੀ ਲੈ ਗਏ ਜੀ, ਕੰਬਾਈਨ ਵੀ ਲੈ ਗਏ, ਸਾਡੇ ਫੋਨ ਖੋਹ ਲਏ। ਖੈਰ, ਫੋਨ ਤਾਂ ਸਾਨੂੰ ਦੇ ਗਏ ਜੀ, ਸਾਨੂੰ ਬੋਲਣ ਨਹੀਂ ਦਿੱਤਾ ਜੀ।
ਜਦੋਂ ਇਸ ਸੰਬੰਧੀ ਗਿੱਦੜਵਿੰਡੀ ਚੌਂਕੀ ਦੇ ਇੰਚਾਰਜ ਲਖਵਿੰਦਰ ਸਿੰਘ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ, ਜੋ ਵੀ ਕਾਰਵਾਈ ਬਣਦੀ ਹੋਊਗੀ, ਤਫਤੀਸ਼ ਜਾਰੀ ਹੈ, ਕਾਰਵਾਈ ਕੀਤੀ ਜਾਊਗੀ।